ਜੀ, ਤੇ ਉਹਨਾਂ ਦੇ ਪਿਤਾ ਜੀ ਭੁਪਿੰਦਰ ਸਿੰਘ ਸੋਹਣ ਜੀ, ਭਿੰਦਰ ਵੀਰ ਜੀ, ਬਾਬਾ ਜੀ, ਕਰਮਜੀਤ ਸਿੰਘ ਜੀ ਤੇ ਪੁਰੇਵਾਲ ਸਾਹਿਬ ਜੀ ਤੇ ਮੇਰੀਆਂ ਮੁਹੱਲੇ ਦੀਆਂ, ਗੁਰੂ ਤੇਗ ਬਹਾਦਰ ਨਗਰ ਦੀਆਂ ਮੇਰੀਆਂ ਭੈਣਾਂ, ਜਿਹੜਾ ਮੇਰੇ ਹਮੇਸ਼ਾ ਸਾਥ ਦਿੰਦੀਆਂ ਨੇ। ਮੈਂ ਅੱਜ ਤਨ ਦਿਲੋਂ ਵਾਅਦਾ ਕਰਦੀ ਹਾਂ ਐਮਐਲਏ ਸਾਹਿਬ ਨਾਲ ਕਿ ਮੈਂ ਜੋ ਵੀ ਤੁਸੀਂ ਮੈਨੂੰ ਪਾਰਟੀ ਦੀ ਸੇਵਾ ਦਓਗੇ, ਮੈਂ ਤਨ ਦਿਲੋਂ ਨਿਭਾਵਾਂਗੀ ਤੇ ਭਗਵੰਤ ਮਾਨ ਜੀ ਦੇ ਹੱਥ ਮਜ਼ਬੂਤ ਕਰਾਂਗੀ, ਕਿਉਂਕਿ ਸੀਐਮ ਸਾਹਿਬ ਜੀ।
ਅੱਜ ਦੀ ਇਸ ਜੁਆਇਨਿੰਗ ਸਮਾਰੋਹ ਦੇ ਵਿੱਚ ਪਹੁੰਚੀਆਂ ਮਾਤਾਵਾਂ ਤੇ ਭੈਣਾਂ, ਬਜ਼ੁਰਗੋ, ਨੌਜਵਾਨ ਵੀਰੋ, ਬੱਚਿਓ, ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਮੈਡਮ ਰਾਜਿੰਦਰ ਕੌਰ ਲਿਬੜਾ ਜੀ ਦਾ, ਜਿਨ੍ਹਾਂ ਨੇ ਅੱਜ ਆਮ ਆਦਮੀ ਪਾਰਟੀ ਤੇ ਭਰੋਸਾ ਜਤਾਉਂਦੇ ਹੋਏ ਇੰਨੀਆਂ ਜ਼ਿਆਦਾ ਮਤਲਬ ਕਿ ਵੱਡੀ ਗਿਣਤੀ ਦੇ ਵਿੱਚ ਆਪਣੇ ਨਾਲ ਸਾਡੀਆਂ ਮਾਤਾਵਾਂ ਤੇ ਭੈਣਾਂ ਨੂੰ ਲੈ ਕੇ ਜੁਆਇਨਿੰਗ ਕੀਤੀ ਹੈ। ਬਹੁਤ ਜਲਦੀ ਆਮ ਆਦਮੀ ਪਾਰਟੀ ਇਹਨਾਂ ਦੇ ਕੱਦ ਨੂੰ ਦੇਖਦੇ ਹੋਏ ਇਹਨਾਂ ਨੂੰ ਬਹੁਤ ਚੰਗਾ ਉੱਚਾ ਪਦ ਵੀ ਦਊਗੀ, ਮੈਨੂੰ ਇਸ ਗੱਲ ਦਾ ਭਰੋਸਾ ਹੈ। ਇਸ ਦੇ ਨਾਲ ਨਾਲ ਜੋ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੇ ਅਗਵਾਈ ਦੇ ਅੰਦਰ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਚੱਲਦੀ ਹੈ। ਅਸੀਂ ਚਾਰ ਵਾਅਦੇ ਕੀਤੇ ਸੀ ਜਦੋਂ ਅਸੀਂ ਇਲੈਕਸ਼ਨ ਦੇ ਲਈ ਤੁਹਾਡੇ ਕੋਲ ਝੋਲੀਆਂ ਅੱਡ ਕੇ ਵੋਟਾਂ ਮੰਗਣ ਆਏ ਸੀ। ਸਾਡਾ ਪਹਿਲਾ ਵਾਅਦਾ ਸੀ ਕਿ ਅਸੀਂ ਬੱਚਿਆਂ ਨੂੰ ਸਿੱਖਿਆ ਦੇਵਾਂਗੇ। ਸਾਡਾ ਦੂਸਰਾ ਵਾਅਦਾ ਸੀ ਅਸੀਂ ਲੋਕਾਂ ਨੂੰ ਇਲਾਜ ਦੇਵਾਂਗੇ, ਉਹ ਵੀ ਫ੍ਰੀ 'ਚ। ਤੀਜਾ ਵਾਅਦਾ ਸੀ ਅਸੀਂ ਹਰ ਘਰ ਨੂੰ ਬਿਜਲੀ ਦੇਵਾਂਗੇ, 300 ਯੂਨਿਟ ਬਿਜਲੀ ਦਾ ਫ੍ਰੀ ਦੇਵਾਂਗੇ। ਚੌਥਾ ਵਾਅਦਾ ਸੀ ਸਾਡਾ ਕਿ ਅਸੀਂ ਆਪਣੀਆਂ ਮਾਤਾਵਾਂ ਤੇ ਭੈਣਾਂ ਨੂੰ, ਜਿਨ੍ਹਾਂ ਦੀ ਉਮਰ 18 ਸਾਲ ਤੋਂ ਉੱਤੇ ਹੈ, ਉਹਨਾਂ ਨੂੰ 1000 ਰੁਪਇਆ ਮਹੀਨੇ ਦਾ ਦੇਵਾਂਗੇ। ਮੈਨੂੰ ਇਹ ਦੱਸਦੇ ਹੋਏ ਖੁਸ਼ੀ ਹੁੰਦੀ ਹੈ, ਅਸੀਂ ਆਪਣੇ ਤਿੰਨ ਵਾਅਦੇ 2 ਸਾਲਾਂ ਤੋਂ ਪਹਿਲਾਂ ਪਹਿਲਾਂ ਪੂਰੇ ਕਰਤੇ, ਜਿਹਦੇ ਵਿੱਚ ਸਭ ਤੋਂ ਪਹਿਲਾ ਵਾਅਦਾ ਅਸੀਂ ਬਿਜਲੀ ਦਾ ਪੂਰਾ ਕੀਤਾ। ਅੱਜ ਮੈਨੂੰ ਇਹ ਦੱਸਦੇ ਹੋਏ ਬੜਾ ਮਾਣ ਮਹਿਸੂਸ ਹੋ ਰਿਹਾ ਹੈ ਕਿ 100 ਦੇ ਵਿੱਚੋਂ 90 ਘਰਾਂ ਦਾ, ਭਾਵ 90% ਘਰਾਂ ਦਾ ਜਿਹੜਾ ਬਿਜਲੀ ਦਾ ਬਿੱਲ ਹੈ, ਉਹ ਜ਼ੀਰੋ ਆਉਂਦਾ। ਤੇ ਇਸ ਤੋਂ ਬਾਅਦ ਚੋਂ ਸਾਡਾ ਦੂਸਰਾ ਵਾਅਦਾ ਸੀ ਸਿਹਤ ਦਾ। ਆਪਣੇ ਖੰਨੇ ਹਲਕੇ ਦੀ ਗੱਲ ਕਰੀਏ ਤਾਂ ਉਰੇ ਛੇ ਮੁਹੱਲਾ ਕਲੀਨਿਕ ਤੁਹਾਡੀ ਸੇਵਾ 'ਚ ਸਮਰਪਿਤ ਨੇ। ਪੂਰੇ ਪੰਜਾਬ ਦੇ ਅੰਦਰ 850 ਮੁਹੱਲਾ ਕਲੀਨਿਕ ਚੱਲ ਰਿਹਾ ਹੈ, ਜਿੱਥੇ 40 ਕਿਸਮ ਦੇ ਟੈਸਟ, 95 ਕਿਸਮ ਦੀਆਂ ਦਵਾਈਆਂ ਤੇ ਡਾਕਟਰ ਦੀਆਂ ਫੀਸਾਂ ਮਾਫ ਨੇ ਔਰ ਬੜੀ ਸ਼ਾਨਦਾਰ ਦਵਾਈ ਮਿਲਦੀ ਹੈ। ਔਰ ਜੇ ਕਿਤੇ ਤੁਸੀਂ ਉਹਨਾਂ ਦੇ ਟ੍ਰੀਟਮੈਂਟ ਦਾ ਤਰੀਕਾ ਦੇਖੋ ਤਾਂ ਬਹੁਤ ਹੀ ਵਧੀਆ ਤਰੀਕੇ ਨਾਲ ਜਾਣੀ ਕਿ ਉੱਥੇ ਟਰੀਟ ਕੀਤਾ ਜਾਂਦਾ ਹੈ। ਔਰ ਇਹ ਪੂਰੇ ਕੰਮ ਰੁਕਿਆ ਨਹੀਂ, ਹਲੇ 6 ਖੁੱਲੇ ਨੇ। ਆਉਣ ਵਾਲੇ ਸਮੇਂ 'ਚ ਅਗਲੇ ਸਾਲ ਤੱਕ ਜੇ ਪ੍ਰਮਾਤਮਾ ਦੀ ਕਿਰਪਾ ਰਹੀ, ਅਸੀਂ ਹੋਰ ਬਹੁਤ ਸਾਰੇ ਏਰੀਆ ਦੇ ਅੰਦਰ ਐਸੇ ਜਗ੍ਹਾ ਤੇ ਮੁਹੱਲਾ ਕਲੀਨਿਕ ਖੋਲਾਂਗੇ ਜਿੱਥੇ ਲੋਕਾਂ ਨੂੰ ਸਹੀ ਮਾਇਨੇ 'ਚ ਸਿਹਤ ਸਹੂਲਤਾਂ ਦੀ ਜ਼ਰੂਰਤ ਹੈ। ਫਿਰ ਤੀਜਾ ਵਾਅਦਾ ਅਸੀਂ ਕੀਤਾ ਸੀ ਸਿੱਖਿਆ ਦਾ। ਮੈਂ ਸਿੱਖਿਆ ਦੇ ਖੇਤਰ 'ਚ ਇੱਕ ਗੱਲ ਦੱਸਣੀ ਚਾਹੁੰਦਾ ਕਿ ਹਰ ਬੰਦਾ ਪ੍ਰਾਈਵੇਟ ਸਕੂਲ 'ਚ ਭੱਜਦਾ ਹੈ ਆਪਣੇ ਬੱਚਿਆਂ ਨੂੰ ਐਡਮਿਸ਼ਨ ਕਰਾਉਣ ਨੂੰ, ਪਰ ਸਰਕਾਰੀ ਸਕੂਲਾਂ ਦੇ ਵਿੱਚ ਕੋਈ ਜ਼ਮਾਨਾ ਸੀ ਕੋਈ ਕਿ ਸਰਕਾਰੀ ਸਕੂਲਾਂ ਦਾ ਇੱਕ ਮਿਆਰ ਹੁੰਦਾ ਸੀ। ਸਾਡੇ ਦਾਦੇ ਪੜਦਾਦੇ, ਸਾਡੇ ਪਿਤਾ ਜੀ ਉਹਨੀ ਸਰਕਾਰੀ ਸਕੂਲਾਂ 'ਚ ਪੜ੍ਹਦੇ ਹੁੰਦੇ ਸੀ, ਪਰ ਸਰਕਾਰੀ ਸਕੂਲਾਂ ਦਾ ਮਿਆਰ ਐਡਾ ਥੱਲੇ ਗਿਰ ਗਿਆ ਕਿ ਅਸੀਂ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲ ਦੇ ਵਿੱਚ ਪੜ੍ਹਾਉਣਾ ਹੀ ਨਹੀਂ ਚਾਹੁੰਦੇ, ਅਸੀਂ ਆਪਣੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ 'ਚ ਪੜ੍ਹਾਉਣਾ ਚਾਹੁੰਦੇ ਹਾਂ। ਔਰ ਉੱਥੇ ਕਸੂਰ ਵੀ ਕਿਸੇ ਦਾ ਨਹੀਂ ਸੀ, ਕਿਉਂਕਿ ਸਰਚ ਦੇ ਵਿੱਚ ਪ੍ਰਾਈਵੇਟ ਸਕੂਲ ਤੇ ਸਰਕਾਰੀ ਸਕੂਲਾਂ ਦਾ ਜਿਹੜਾ ਡਿਫਰੈਂਸ ਸੀ ਬਹੁਤ ਜ਼ਿਆਦਾ ਹੈ। ਫੈਸਿਲਿਟੀਜ਼ ਦਾ, ਬੱਸਾਂ ਦਾ, ਟੀਚਰਸ ਦਾ, ਵਰਦੀਆਂ ਦਾ, ਹਾਈਜੀਨ ਦਾ, ਕਲਾਸਰੂਮਸ ਦਾ, ਪੜ੍ਹਾਉਣ ਦੇ ਤਰੀਕੇ ਦਾ, ਬੁੱਕਸ ਦਾ, ਹਰ ਚੀਜ਼ ਦਾ ਫਰਕ ਸੀ। ਔਰ ਇਹ ਕਿਹਨੇ ਕੀਤਾ ਇੰਨਾ ਮਾੜਾ ਹਾਲ ਸਰਕਾਰੀ ਸਕੂਲਾਂ ਦਾ? ਅੱਗੇ ਸਰਕਾਰੀ ਸਕੂਲਾਂ 'ਚ ਪੜ੍ਹ ਕੇ ਹੀ ਡਾਕਟਰ ਬਣਦੇ ਸੀ, ਸਰਕਾਰੀ ਸਕੂਲਾਂ 'ਚ ਪੜ੍ਹ ਕੇ ਹੀ ਆਈਪੀਐਸ ਬਣਦੇ ਸੀ, ਸਰਕਾਰੀ ਸਕੂਲਾਂ 'ਚ ਪੜ੍ਹ ਕੇ ਹੀ ਆਈਏਐਸ ਬਣਦੇ ਸੀ। ਪਰ ਹੁਣ ਸਰਕਾਰੀ ਸਕੂਲ ਪਿਛਲੇ 10 ਸਾਲਾਂ ਤੋਂ, ਮਤਲਬ ਕਿ ਜਿਹੜੀ ਕਾਂਗਰਸ ਦੀ ਸਰਕਾਰ ਰਹੀ, ਉਸ ਤੋਂ ਪਹਿਲਾਂ 10 ਸਾਲ ਅਕਾਲੀ ਦਲ ਦੀ ਸਰਕਾਰ ਰਹੀ, ਐਨੇ ਮੂੰਹ ਤੇ ਮੂੰਹ ਸਰਕਾਰੀ ਸਕੂਲਾਂ ਦਾ ਗ੍ਰਾਫ ਗਿਰ ਗਿਆ ਕਿ ਕੋਈ ਸਰਕਾਰੀ ਸਕੂਲ ਦਾ ਨਾਮ ਲੈਣ ਨੂੰ ਤਿਆਰ ਨਹੀਂ ਸੀ। ਪਰ ਜਿਸ ਦਿਨ ਦੀ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੀ ਸਰਕਾਰ ਆਈ ਹੈ, ਕਿਉਂਕਿ ਅਰਵਿੰਦ ਕੇਜਰੀਵਾਲ ਜੀ ਦਾ ਇੱਕ ਸੁਪਨਾ ਹੈ ਕਿ ਆਪਾਂ ਪੰਜਾਬ ਦੇ ਸਰਕਾਰੀ ਸਕੂਲਾਂ ਨੂੰ ਜਿਵੇਂ ਦਿੱਲੀ ਦੀ ਤੌਰ ਤੇ, ਅੱਜ ਦਿੱਲੀ ਦੇ ਸਰਕਾਰੀ ਸਕੂਲ ਜੇ ਦੇਖੋ ਤਾਂ ਪ੍ਰਾਈਵੇਟ ਸਕੂਲ ਉਹਦੇ ਅੱਗੇ ਕੁਝ ਵੀ ਨਹੀਂ, ਕੁਝ ਵੀ, ਇੰਨੇ ਸੋਹਣੇ ਬਣਾਏ ਹੋਏ ਨੇ। ਤਾਂ ਸਾਡਾ ਸੁਪਨਾ ਸੀ ਅਸੀਂ ਪੰਜਾਬ 'ਚ ਕਿਉਂ ਨਹੀਂ ਬਣਾ ਸਕਦੇ? ਅਸੀਂ ਪੰਜਾਬ ਦੇ ਸਕੂਲਾਂ ਲਈ ਨੁਹਾਰ ਬਦਲਣ ਜਾ ਰਹੇ ਹਾਂ, ਜਿਹਦੇ ਵਿੱਚ ਅੱਜ ਤੱਕ ਦੀ ਇਤਿਹਾਸ ਦੇ ਅੰਦਰ ਸਭ ਤੋਂ ਵੱਡੀ ਜੇ ਖੰਨੇ ਲਈ ਕੋਈ ਸਿੱਖਿਆ ਦੀ ਗ੍ਰਾਂਟ ਲੈ ਕੇ ਆਇਆ, ਸਿੱਖਿਆ ਦੀ, ਸਿਰਫ ਓਨਲੀ ਫੋਰ ਐਜੂਕੇਸ਼ਨ 9 ਕਰੋੜ 38 ਲੱਖ ਰੁਪਏ ਦੀ ਗ੍ਰਾਂਟ ਮੈਂ ਲੈ ਕੇ ਆਇਆ ਜੀ, 9 ਕਰੋੜ 38 ਲੱਖ, ਜਿੱਥੇ ਸਰਕਾਰੀ ਸਕੂਲ ਦੇ ਜਿੰਨੇ ਬਾਉਂਡਰੀ ਵਾਲ ਜਿਹਦੀ ਨਹੀਂ ਸੀ ਉਹਦੀ ਬਾਉਂਡਰੀ ਵਾਲ ਕਰਵਾ ਰਹੇ ਹਾਂ, ਜਿਹਦੇ ਵਿੱਚ ਕਮਰੇ ਨਹੀਂ ਸੀ ਕਮਰੇ ਬਣਵਾ ਰਹੇ ਹਾਂ, ਜਿਨ੍ਹਾਂ ਦੀਆਂ ਛੱਤਾਂ ਠੀਕ ਨਹੀਂ ਸੀ ਛੱਤਾਂ ਠੀਕ ਕਰਾ ਰਹੇ ਹਾਂ, ਜਿੱਥੇ ਬਾਥਰੂਮ ਲੈਟਰਨ ਨਹੀਂ ਸੀ ਉੱਥੇ ਬਾਥਰੂਮ ਵਗੈਰਾ ਬਣਵਾ ਰਹੇ ਹਾਂ। ਇਸ ਤੋਂ ਇਲਾਵਾ ਜਿਹੜੇ ਸਮਾਰਟ ਕਲਾਸਰੂਮ ਨਹੀਂ ਸੀ ਸਮਾਰਟ ਕਲਾਸਰੂਮ ਬਣਾ ਰਹੇ ਹਾਂ। ਉਰੇ ਹੀ ਬਸ ਨਹੀਂ, ਮੈਨੂੰ ਇਹ ਦੱਸਦੇ ਹੋਏ ਖੁਸ਼ੀ ਹੋ ਰਹੀ ਹੈ, ਖੰਨੇ ਦੇ ਅੰਦਰ Government Girl Senior Secondary School, ਜਿਹਨੂੰ ਆਪਣੇ ਕਿਸ਼ੋਰੀ ਲਾਲ ਜੇਠੀ ਸੀਨੀਅਰ ਸੈਕੰਡਰੀ ਸਕੂਲ ਕਹਿੰਦੇ ਆ, ਇਹ ਸਕੂਲ ਨੂੰ ਕੋ-ਐਡ ਕਰਾਉਣ ਤੋਂ ਬਾਅਦ ਚੋਂ ਇਸ ਸਕੂਲ ਦਾ ਕੰਟਰੈਕਟ ਅਸੀਂ ਗਲਾਡਾ ਨੂੰ ਦੇਤਾ, ਗ੍ਰੇਟਰ ਲੁਧਿਆਣਾ ਨੂੰ। ਔਰ ਇਸ ਸਕੂਲ ਦੇ ਉੱਤੇ ਸਾਡਾ 20 ਕਰੋੜ ਰੁਪਏ ਦਾ ਬਜਟ ਹੈ, 20 ਕਰੋੜ ਦਾ, ਧਿਆਨ ਨਾਲ ਸੁਣਿਓ, 20 ਕਰੋੜ ਦਾ। ਔਰ ਇਹ ਸਕੂਲ ਆਫ ਐਮੀਨੈਂਸ ਤਿਆਰ ਕਰ ਰਹੇ ਹਾਂ ਅਸੀਂ, ਸਕੂਲ ਆਫ ਐਮੀਨੈਂਸ। ਇਹ ਜਿਸ ਦਿਨ ਸਕੂਲ ਬਣ ਕੇ ਤਿਆਰ ਹੋ ਗਿਆ, ਜਿਸ ਦਿਨ ਇਹ ਸਕੂਲ ਬਣ ਕੇ ਤਿਆਰ ਹੋ ਗਿਆ, ਸਾਡਾ 2 ਸਾਲ ਦਾ ਪ੍ਰੋਜੈਕਟ ਹੈ ਇਹ।